Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਖਬਰ ਸਾਹਮਣੇ ਆ ਰਹੀ ਹੈ ਪੁਤਿਨ ਦੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਰਾਸ਼ਟਰਪਤੀ ਪੁਤਿਨ ਦੇ ਵੱਲੋਂ ਇੱਕ Trump ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਕਜ਼ਾਕਿਸਤਾਨ ਦੇ ਵਿੱਚ ਗਏ ਸੀ ਇੱਕ ਸੰਮੇਲਨ ਦੇ ਵਿੱਚ, ਜਦੋਂ ਉਹ ਪੱਤਰਕਾਰਾਂ ਨੂੰ ਸੰਬੋਧਨ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਵੱਲੋਂ ਇੱਕ ਭਾਸ਼ਣ ਦੌਰਾਨ ਇੱਕ ਗੱਲ ਕਹੀ ਗਈ ਡੋਨਾਲਡ Trump ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਡੋਨਾਲਡ Trump ਦੀ ਜਾਨ ਨੂੰ ਖਤਰਾ ਅਜੇ ਟਲਿਆ ਨਹੀਂ ਹੈ, ਚਾਹੇ ਉਹ ਚੋਣ ਜਿੱਤ ਗਏ ਹੈ, ਰਾਸ਼ਟਰਪਤੀ ਬਣ ਜਾਣਗੇ, ਪਰ ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹ ਅਜੇ ਵੀ ਸੁਰੱਖਿਅਤ ਨਹੀਂ ਨੇ। ਤਾਂ ਦੱਸ ਦਈਏ ਕਿ ਉਹਨੇ ਕਿਹਾ ਕਿ Trump ਦੇ ਉੱਪਰ ਪਹਿਲਾਂ ਵੀ ਦੋ ਵਾਰ ਹਮਲਾ ਹੋ ਚੁੱਕਿਆ ਤੇ ਡੋਨਾਲਡ Trump ਨੂੰ ਇਸ ਗੱਲ ਬਾਰੇ ਜਾਣੂ ਹੋਣਾ ਚਾਹੀਦਾ ਹੈ ਕਿ ਇਤਿਹਾਸ ਦੇ ਵਿੱਚ, ਖਾਸ ਕਰਕੇ ਅਮਰੀਕਨ ਹਿਸਟਰੀ ਦੇ ਵਿੱਚ ਪਹਿਲਾਂ ਵੀ ਕਈ ਵੱਡੇ ਲੀਡਰਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਤਾਂ ਇਸ ਗੱਲ ਨੂੰ ਡੋਨਾਲਡ Trump ਨੂੰ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ। ਤਾਂ ਦੱਸ ਦਈਏ ਕਿ ਵਲਾਦੀਮੀਰ ਪੁਤਿਨ ਦੇ ਵੱਲੋਂ ਦਿੱਤਾ ਇਹ ਬਿਆਨ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਵੱਲੋਂ ਦਿੱਤੇ ਇਸ ਬਿਆਨ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਸੋਸ਼ਲ ਮੀਡੀਆ ਤੇ ਛਿੜ ਪਈਆਂ ਨੇ। ਤਾਂ ਦੱਸ ਦਈਏ ਕਿ ਡੋਨਾਲਡ Trump ਨੂੰ Alert ਰਹਿਣ ਦੇ ਲਈ ਕਿਹਾ ਹੈਗਾ ਪੁਤਿਨ ਨੇ। ਪੁਤਿਨ ਨੇ ਕਿਹਾ ਕਿ ਡੋਨਾਲਡ Trump ਆਪਣੀ ਜਾਨ ਨੂੰ ਲੈ ਕੇ, ਆਪਣੀ ਜ਼ਿੰਦਗੀ ਨੂੰ ਲੈ ਕੇ Alert ਰਹਿਣ, ਚਾਹੇ ਉਹਨਾਂ ਦੇ ਉੱਪਰ ਪਹਿਲਾਂ ਦੋ ਵਾਰ ਹਮਲੇ ਹੋਏ ਨੇ, ਪਰ ਜਿਹੜਾ ਹੁਣ ਹੋ ਸਕਦਾ ਕੋਈ ਵੱਡਾ ਹਮਲਾ। ਤਾਂ ਅਜਿਹਾ ਜਿਹੜਾ ਪੁਤਿਨ ਦੇ ਵੱਲੋਂ ਕਿਹਾ ਗਿਆ ਕਿ ਉਹ ਚਾਹੇ ਚੋਣ ਜਿੱਤੇ ਨੇ ਪਰ ਖਤਰਾ ਅਜੇ ਟਲਿਆ ਨਹੀਂ ਹੈ, ਉਹ ਅਜੇ ਵੀ ਸੁਰੱਖਿਅਤ ਨਹੀਂ ਨੇ, ਉਹਨਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ, ਉਹਨੂੰ ਆਪਣੇ ਆਸੇ-ਪਾਸੇ ਤੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅਮਰੀਕਨ ਹਿਸਟਰੀ ਦੇ ਵਿੱਚ ਪਹਿਲਾਂ ਵੀ ਚਾਰ ਰਾਸ਼ਟਰਪਤੀਆਂ ਦੀ, ਚਾਰ ਵੱਡੇ ਲੀਡਰਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਤਾਂ ਅਜਿਹਾ ਜਿਹੜਾ ਉਹਨਾਂ ਦੇ ਵੱਲੋਂ ਗੱਲ ਇੱਕ ਸੰਮੇਲਨ ਦੇ ਵਿੱਚ ਕਜ਼ਾਕਿਸਤਾਨ ਜਦੋਂ ਪਹੁੰਚਦੇ ਆ ਤਾਂ ਉਸ ਸਮੇਂ ਉਹ ਇਹ ਗੱਲ ਕਹਿੰਦੇ ਆ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲਾਂ ਵੀ ਅਜਿਹੇ ਅਸੈਸੀਨੇਸ਼ਨ ਹੋਏ ਨੇ। ਜੇ ਖਾਸ ਤੌਰ ਤੇ ਗੱਲ ਕਰੀਏ, ਸਭ ਤੋਂ ਵੱਡੇ ਲੀਡਰ, ਸਭ ਤੋਂ ਜਾਣੇ ਮਾਣੇ ਲੀਡਰ ਅਬਰਾਹਮ ਲਿੰਕਨ ਦੇ ਸਿਰ 'ਚ ਗੋਲੀ ਮਾਰੀ ਸੀ ਜਦੋਂ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਜੈਫ ਕੈਨੇਡੀ ਦੀ ਵੀ ਹੱਤਿਆ ਕਰ ਦਿੱਤੀ ਗਈ ਸੀ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਦੂਜੇ ਪਾਸੇ ਹੁਣ Alert ਰਹਿਣ ਦੇ ਲਈ Trump ਨੂੰ ਕਿਹਾ ਗਿਆ ਪੁਤਿਨ ਦੇ ਵੱਲੋਂ। ਤਾਂ ਦੱਸ ਦਈਏ ਕਿ ਚਾਰ ਅਹਿਮ ਲੀਡਰਾਂ ਦੀ ਪਹਿਲਾਂ ਵੀ ਹੱਤਿਆ ਕਰ ਦਿੱਤੀ ਗਈ ਸੀ। ਅਬਰਾਹਮ ਲਿੰਕਨ ਦੀ ਹੱਤਿਆ ਕੀਤੀ ਗਈ ਸੀ ਪਹਿਲਾਂ 1865 ਦੇ ਵਿੱਚ, ਉਹਨਾਂ ਸਿਰ ਦੇ ਵਿੱਚ ਗੋਲੀ ਮਾਰੀ ਗਈ ਸੀ, ਤੇ ਉਸ ਤੋਂ ਬਾਅਦ ਜੇਮਸ ਗਾਰਫੀਲਡ ਦੀ 1881 ਦੇ ਵਿੱਚ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਫਿਰ ਵਿਲੀਅਮ ਮੈਕਿਨਲੇ ਦੀ ਹੱਤਿਆ 1901 ਦੇ ਵਿੱਚ ਕੀਤੀ ਗਈ ਸੀ, ਫਿਰ ਜੌਨ ਐਫ ਕੈਨੇਡੀ ਦੀ ਹੱਤਿਆ 1963 ਦੇ ਵਿੱਚ ਕੀਤੀ ਗਈ ਸੀ। ਤਾਂ ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਉੱਪਰ ਫਿਲਮਾਂ ਵੀ ਬਣੀਆਂ ਹੋਈਆਂ ਨੇ ਹਾਲੀਵੁੱਡ ਦੇ ਵਿੱਚ, ਚਾਹੇ ਤੁਸੀਂ ਦੇਖ ਸਕਦੇ ਹੋ ਫਿਲਮਾਂ ਵੀ ਜਿਹੜਾ ਬਹੁਤ ਕੁਝ ਦੱਸਦੀਆਂ ਨੇ। ਅਬਰਾਹਮ ਲਿੰਕਨ ਹੋਣ, ਚਾਹੇ ਜੌਨ ਐਫ ਕੈਨੇਡੀ ਹੋਣ, ਚਾਹੇ ਵਿਲੀਅਮ ਮੈਕਿਨਲੇ ਹੋਣ, ਚਾਹੇ ਗਾਰਫੀਲਡ ਹੋਣ। ਤਾਂ ਦੱਸ ਦਈਏ ਕਿ ਇਹਨਾਂ ਦੇ ਉੱਪਰ ਜਿਹੜਾ ਪਹਿਲਾਂ ਵੀ ਜਾਨਲੇਵਾ ਹਮਲਾ ਹੋਇਆ ਤੇ ਉਸ ਦੌਰਾਨ ਇਹਨਾਂ ਦੀ ਮੌਤ ਹੋ ਗਈ, ਅਸੈਸੀਨੇਸ਼ਨ ਕੀਤਾ ਗਿਆ ਸੀ। ਅਮਰੀਕਾ ਦੇ ਚਾਰੋਂ ਬਹੁਤ ਵੱਡੇ ਲੀਡਰ ਹੋਏ ਨੇ, ਤਾਂ ਦੱਸ ਦਈਏ ਕਿ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ। ਤਾਂ ਇਹ ਗੱਲਾਂ ਕਿਤੇ ਨਾ ਕਿਤੇ ਯਾਦ ਕਰਾਈਆਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਡੋਨਾਲਡ Trump ਨੂੰ। ਪਰ ਡੋਨਾਲਡ Trump ਕਹਿਣਾ ਕੀ ਚਾਹੁੰਦੇ ਨੇ, ਇਸ ਨੂੰ ਲੈ ਕੇ ਚਰਚਾਵਾਂ ਬਹੁਤ ਛਿੜ ਪਈਆਂ ਨੇ ਸੋਸ਼ਲ ਮੀਡੀਆ ਦੇ ਉੱਪਰ। ਹਾਲਾਂਕਿ ਤੁਹਾਨੂੰ ਯਾਦ ਹੋ, Trump ਦੇ ਉੱਪਰ ਦੋ ਵਾਰ ਹਮਲੇ ਉਦੋਂ ਹੋਏ ਜਦੋਂ ਰਾਸ਼ਟਰਪਤੀ ਦੀ ਕੰਪੇਨ ਕਰ ਰਹੇ ਸੀ। ਤਾਂ ਦੱਸ ਦਈਏ ਕਿ ਜਦੋਂ ਡੋਨਾਲਡ ਟਰੰਪ ਇੱਕ ਵਾਰ ਫਲੋਰੀਡਾ ਦੇ ਵਿੱਚ ਕੰਪੇਨ ਕਰ ਰਹੇ ਹੁੰਦੇ ਆ ਤਾਂ ਉੱਥੇ ਉਹਨਾਂ ਦੇ ਉੱਪਰ ਹਮਲਾ ਹੁੰਦਾ ਤੇ ਦੂਜੀ ਵਾਰ ਜਿਹੜਾ ਉਹ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਕੰਪੇਨ ਦੌਰਾਨ ਰੈਲੀ ਦੇ ਵਿੱਚ ਉਦੋਂ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਜਦੋਂ ਕੰਨ ਨਾਲ ਖਹਿ ਕੇ ਲੰਘਦੀ ਹੈ ਗੋਲੀ ਤਾਂ ਕੰਨ ਜਿਹੜਾ ਜ਼ਖਮੀ ਹੋ ਜਾਂਦਾ ਉਹਨਾਂ ਦਾ ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਤੁਰੰਤ ਲਿਆਇਆ ਜਾਂਦਾ। ਹਾਲਾਂਕਿ Trump ਨੂੰ ਲੈ ਕੇ ਲਗਾਤਾਰ ਜੇ ਗੱਲ ਕਰੀਏ ਤਾਂ ਚਰਚਾਵਾਂ ਜੋ ਚੱਲਦੀਆਂ ਰਹਿੰਦੀਆਂ ਨੇ ਔਰ ਹੋਣ ਵਾਲੀ 20 ਜਨਵਰੀ ਨੂੰ Trump ਰਾਸ਼ਟਰਪਤੀ ਬਣ ਜਾਣਗੇ। ਪਰ ਤੁਹਾਨੂੰ ਦੱਸ ਦਈਏ ਕਿ ਪੁਤਿਨ, ਰਸ਼ੀਆ ਤੇ ਅਮਰੀਕਾ ਦੇ ਰਿਸ਼ਤੇ ਜਿਹੜੇ ਆ ਉਹ ਥੋੜ੍ਹੇ ਜਿਹੇ ਕਟਾਕਸ਼ ਵਾਲੇ ਰਹੇ ਨੇ, ਉਹ ਇੱਕ ਦੂਜੇ ਦੇ ਉੱਪਰ ਵਿਅੰਗ ਕਸਣ ਵਾਲੇ ਰਹੇ ਨੇ, ਕਿਉਂਕਿ ਦੋਨੋਂ ਲੀਡਰ ਚਾਹੇ ਪੁਤਿਨ ਹੋਣ ਚਾਹੇ Trump ਹੋਣ, ਇੱਕੋ ਜਿਹੇ ਕਰੈਕਟਰ ਦੇ ਲੀਡਰ ਨੇ। ਦੋਨਾਂ ਨੂੰ ਜਿਹੜਾ ਕਿਸੇ ਦੀ ਧੌਂਸ ਪਸੰਦ ਨਹੀਂ ਤੇ ਦੋਨੇ ਕਿਸੇ ਦੀ ਕੋਈ ਗੱਲ ਸਹਿੰਦੇ ਨਹੀਂ। ਤਾਂ ਉਹੀ ਗੱਲ ਹੈ ਕਿ ਰਸ਼ੀਆ ਤੇ ਅਮਰੀਕਾ ਦੇ ਜਿਸ ਹਿਸਾਬ ਦੇ ਰਿਸ਼ਤੇ ਹੈ ਤਾਂ ਉਹਨਾਂ ਰਿਸ਼ਤਿਆਂ ਨੂੰ ਲੈ ਕੇ ਜਿਹੜਾ ਇੱਕ ਅਹਿਮ ਬਿਆਨ ਦਿੱਤਾ ਗਿਆ ਹੈ ਪੁਤਿਨ ਦੇ ਵੱਲੋਂ। ਪੁਤਿਨ ਦੇ ਵੱਲੋਂ ਇਹ ਅਹਿਮ ਬਿਆਨ ਆਉਣਾ, Trump ਦੀ ਜਾਨ ਨੂੰ ਲੈ ਕੇ ਇਹ ਬਿਆਨ ਆਉਣਾ ਕਿ ਤੁਸੀਂ Alert ਰਹੋ, ਤੁਹਾਡੇ ਤੇ ਪਹਿਲਾਂ ਦੋ ਵਾਰ ਹਮਲੇ ਹੋ ਚੁੱਕੇ ਨੇ। ਯਾਦ ਕਰੋ ਹਿਸਟਰੀ ਅਮਰੀਕਾ ਦੀ, ਕਿਹੜੇ ਵੱਡੇ ਲੀਡਰਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ, ਅਸੈਸੀਨੇਸ਼ਨ ਕੀਤਾ ਗਿਆ ਸੀ ਜਿਹੜੇ ਲੀਡਰਾਂ ਦਾ, ਇਹ ਗੱਲਾਂ ਆਪਣੇ ਧਿਆਨ 'ਚ ਰੱਖੋ। ਤਾਂ ਅਜਿਹਾ ਜਿਹੜਾ ਇੱਕ ਵਾਰਨਿੰਗ ਕਹਿ ਸਕਦੇ ਹਾਂ ਕਿ ਪੁਤਿਨ ਚੇਤਾਵਨੀ ਦੇ ਰਹੇ ਨੇ ਕਿ ਆਪਣਾ ਸਤਰਕ ਰਹੋ ਡੋਨਾਲਡ Trump ਨੂੰ। ਤਾਂ ਦੱਸ ਦਈਏ ਕਿ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਪੁਤਿਨ ਨੇ ਇਹ ਵੀ ਗੱਲ ਕਹੀ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੁੰਦਾ, ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੁੰਦਾ, ਸਾਡੇ ਦੇਸ਼ ਦੇ ਵਿੱਚ ਇਹ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਸੁਰੱਖਿਆ ਦਾ।